ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਡੱਲਾ ਸਾਹਿਬ, ਨਵਾਂ ਸਾਲ ਚੜ੍ਹ ਗਿਆ, ਪਰ ਆਪਾਂ ਗੱਲ ਇੱਕ ਵਾਰ ਫੇਰ ਤੋਂ 2025 ਦੀ ਕਰਾਂਗੇ। 2025 ਦੇ ਵਿੱਚ panthak ਸਿਆਸਤ ਦੇ ਵਿੱਚ ਜਿਹੜੀ ਚੱਕਥਲ ਹੋਈ ਹੈ, ਉਹਦੇ ਮੁਤਲਕ ਤੁਹਾਡੇ ਤੋਂ ਸਮਝਣਾ ਚਾਹੁੰਦੇ ਹਾਂ ਵੀ ਧਾਮੀ ਸਾਹਿਬ ਜਦੋਂ ਅਸਤੀਫਾ ਦੇ ਗਏ ਸੀ, ਫਿਰ ਸੁਖਬੀਰ ਬਾਦਲ ਇਹਨਾਂ ਨੂੰ ਮਨਾ ਕੇ ਲਿਆਏ ਤੇ ਉਦੋਂ ਧਾਮੀ ਸਾਹਿਬ ਨੇ ਕਿਹਾ ਸੀਗਾ ਵੀ ਹੁਣ ਅਸੀਂ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਨੂੰ ਲੈ ਕੇ ਇੱਕ ਨਿਯਮ ਕਾਇਦਾ ਕਾਨੂੰਨ ਬਣਾਵਾਂਗੇ, ਵੀ ਨਿਯੁਕਤੀ ਵੀ ਜਿਹੜੀ ਹੈ ਕਾਇਦੇ ਕਾਨੂੰਨ ਨਾਲ ਹੋਇਆ ਕਰੇਗੀ ਤੇ ਜੇ ਉਹਨਾਂ ਨੂੰ ਸੇਵਾ ਮੁਕਤ ਕਰਨਾ ਹੋਏਗਾ, ਉਹ ਵੀ ਕਾਇਦੇ ਕਾਨੂੰਨ ਨਾਲ ਹੋਏਗਾ। ਇਸ ਮੁਤਲਕ ਕਈ ਵਾਰੀ ਧਰਨੇ ਵੀ ਲੱਗੇ, ਜਥੇਦਾਰ ਸਾਹਿਬ ਨੇ ਜਿਹੜਾ ਵਾ ਆਪਣਾ ਧੁੰਮਾ ਸਾਹਿਬ ਨੇ ਰੋਸ ਵੀ ਜਤਾਇਆ, ਵੱਖ-ਵੱਖ ਆਗੂਆਂ ਨੇ ਰੋਸ ਜਤਾਇਆ ਵੀ ਨਿਯੁਕਤੀ ਤੇ ਸੇਵਾ ਮੁਕਤੀ ਤੇ ਕੋਈ ਤੁਸੀਂ ਜਿਹੜਾ ਉਹ ਨਿਯਮ ਬਣਾਓ। 25 ਨਿਕਲ ਗਿਆ ਡੱਲਾ ਸਾਹਿਬ, ਕੋਈ ਕਾਨੂੰਨ ਨਹੀਂ ਬਣਿਆ, ਗੱਲਾਂ ਹੀ ਰਹਿ ਗਈਆਂ। ਜਿੱਦਾਂ ਵਿਧਾਨ ਸਭਾ ਦੇ ਵਿੱਚ ਸੈਸ਼ਨ ਚੱਲਦੇ ਆ, ਗੱਲਾਂ ਹੁੰਦੀਆਂ ਨੇ, ਉਸੇ ਤਰ੍ਹਾਂ ਐਸਜੀਪੀਸੀ ਦੇ ਵਿੱਚ ਵੀ ਹੋਇਆ। ਦੂਜਾ ਮਸਲਾ ਡੱਲਾ ਸਾਹਿਬ ਇਹ ਹੈ ਵੀ ਅੱਜ 1 ਜਨਵਰੀ 2026 ਵਾਲੇ ਦਿਨ ਕੀ panthak ਏਕਤਾ ਹੋਏਗੀ? ਪੁਨਰ ਸੁਰਜੀਤ akali dal ਜਦੋਂ ਅੱਜ ਆਪਣੀ ਪ੍ਰੈਸ ਕਾਨਫਰੰਸ ਕਰੇਗਾ ਥੋੜੀ ਦੇਰ ਤੱਕ, ਤੇ ਕੀ ਪੁਨਰ ਜਿਹੜਾ ਸੁਰਜੀਤ akali dal ਹੈ ਉਹ panthak ਏਕਤਾ ਦਾ ਹੱਥ ਇੱਕ ਵਾਰੀ ਫੇਰ ਵਧਾਏਗਾ, ਕਿਸੇ ਰਸਤੇ ਦੇ ਉੱਤੇ ਤੁਰੇਗਾ, ਜਾਂ ਫਿਰ ਜਿੱਦਾਂ 2025 ਚ ਅਸੀਂ ਦੇਖਿਆ ਵੀ ਅੱਡੋ ਅੱਡ ਸੀਗੇ, ਉਸੇ ਤਰ੍ਹਾਂ 2026 ਵੀ ਨਿਕਲ ਜਾਏਗਾ ਤੇ ਹੋਰ ਕੁਝ ਮਹੀਨਿਆਂ ਨੂੰ ਇਲੈਕਸ਼ਨ ਆ ਜਾਣੇ ਆ punjab ਦੇ ਵਿੱਚ? ਇਹ ਦੋ ਵਿਸ਼ੇ ਤੁਹਾਡੇ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ, ਇੱਕ ਤੇ ਐਸਜੀਪੀਸੀ ਦਾ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ, ਤੇ ਦੂਜਾ ਅੱਜ ਕੀ panthak ਏਕਤਾ ਹੋ ਜਾਏਗੀ ਡੱਲਾ ਸਾਹਿਬ?
ਸੰਦੀਪ ਜੀ, ਦੋਨੇ ਸਵਾਲ ਤੁਹਾਡੇ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਔਰ ਮੈਨੂੰ ਇਹ ਲੱਗਦਾ ਹੈ ਕਿ 2025 ਜਿਹੜਾ ਵਰ੍ਹਾ ਮੰਨਿਆ ਇਹ ਜਾ ਰਿਹਾ ਸੀ ਕਿ panthak ਸਿਆਸਤ ਦੇ ਜਿਹੜੇ ਮੁੱਦੇ ਨੇ ਉਹਨਾਂ ਦਾ ਨਿਬੇੜਾ ਹੋ ਜਾਏਗਾ, ਅਜਿਹਾ ਨਹੀਂ ਹੋਇਆ। ਇਹ ਬੜੀ ਬਦਕਿਸਮਤੀ ਹੈ ਮੈਨੂੰ ਲੱਗਦਾ ਹੈ। ਔਰ 2025 ਦੇ ਵਿੱਚ ਹਰਜਿੰਦਰ ਸਿੰਘ ਧਾਮੀ, ਸੁਖਬੀਰ ਸਿੰਘ ਬਾਦਲ ਇਹ ਵੱਡੇ ਵੱਡੇ panthak ਮੁੱਦਿਆਂ ਨੂੰ ਐਡਰੈਸ ਕਰਨ ਚ, ਸੁਲਝਾਉਣ ਚ ਨਾਕਾਮਯਾਬ ਰਹੇ ਨੇ। ਸੁਖਬੀਰ ਬਾਦਲ ਹੀ ਮਨਾ ਕੇ ਲਿਆਇਆ ਸੀ ਹਰਜਿੰਦਰ ਸਿੰਘ ਧਾਮੀ ਨੂੰ, ਜਦੋਂ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ ਸੀ 7 ਮੈਂਬਰੀ ਕਮੇਟੀ ਚੋਂ ਔਰ ਐਸਜੀਪੀਸੀ ਦੀ ਪ੍ਰਧਾਨਗੀ ਚੋਂ। ਸੁਖਬੀਰ ਬਾਦਲ ਘਰ ਗਿਆ ਸੀ ਹਰਜਿੰਦਰ ਧਾਮੀ ਦੇ, ਪਤਾ ਨਹੀਂ ਕੰਨ 'ਚ ਕਿਹੜੀ ਗੱਲ ਕਹੀ ਸੁਖਬੀਰ ਸਿੰਘ ਬਾਦਲ ਨੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਕਿ ਉਹ ਮੰਨ ਗਏ, ਅਸਤੀਫਾ ਵਾਪਸ ਲੈ ਲਿਆ, 7 ਮੈਂਬਰੀ ਕਮੇਟੀ 'ਚ ਤਾਂ ਨਹੀਂ ਮੁੜੇ ਔਰ ਪ੍ਰਧਾਨ ਦੁਬਾਰਾ ਬਣ ਗਏ। ਤੇ ਜਦੋਂ ਦੁਬਾਰਾ ਪ੍ਰਧਾਨ ਬਣੇ, ਦੁਬਾਰਾ ਮੋਰਚਾ ਸਾਂਭਿਆ।
ਤੇ ਬਹੁਤ ਵੱਡੀਆਂ ਗੱਲਾਂ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਕੀਤੀਆਂ ਸੀ ਔਰ ਵੱਡਾ ਏਜੰਡਾ ਉਹ ਲਿਆਏ ਸੀ ਕਿ ਇੱਕ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪੱਕੇ ਜਥੇਦਾਰ ਦਿੱਤੇ ਜਾਣਗੇ, ਕਿਉਂਕਿ ਉਹ ਕਹਿੰਦੇ ਸੀ ਵੀ ਜਿਹੜੇ ਵੱਡੇ ਸਾਡੇ ਤਖਤ ਸਾਹਿਬਾਨ ਨੇ, ਇੱਕ ਵਿਅਕਤੀ ਇੱਕ ਅਹੁਦੇ ਤੇ ਹੋਣਾ ਚਾਹੀਦਾ। ਸੋ ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਾਰਜਕਾਰੀ ਜਥੇਦਾਰ ਹੀ ਨੇ। ਹਰਜਿੰਦਰ ਸਿੰਘ ਧਾਮੀ ਪਿਛਲਾ ਸਾਰਾ ਵਰ੍ਹਾ ਇਹ ਫੈਸਲਾ ਨਹੀਂ ਕਰਾ ਸਕੇ। ਦੂਸਰਾ, ਜਿਹੜਾ ਇਹਦੇ ਮੁਕਾਬਲੇ ਦਾ ਅਹਿਮ ਵਿਸ਼ਾ ਸੀ ਕਿ ਜਥੇਦਾਰ ਸਾਹਿਬਾਨਾਂ ਨੂੰ ਜਦੋਂ ਹਟਾਇਆ ਜਾਂਦਾ ਹੈ ਤੇ ਜਦੋਂ ਉਹਨਾਂ ਦੀ ਮੁੜ ਨਿਯੁਕਤੀ ਕੀਤੀ ਜਾਂਦੀ ਹੈ ਤੇ ਹਮੇਸ਼ਾ ਵਿਵਾਦ ਪੈਦਾ ਹੁੰਦੇ ਨੇ। giani kuldeep singh gadgaj ਦੀ ਨਿਯੁਕਤੀ ਤੇ ਵੀ ਵਿਵਾਦ ਪੈਦਾ ਹੋਏ, ਉਹਨਾਂ ਨੂੰ ਮਾਨਤਾ ਪ੍ਰਾਪਤ ਜਾਂ ਪੂਰਨ ਜਥੇਦਾਰ ਦੇ ਤੌਰ ਤੇ ਸਵੀਕਾਰ ਨਹੀਂ ਕੀਤਾ ਗਿਆ ਤੇ ਫਿਰ ਦੁਬਾਰਾ ਵੀ ਇੱਕ ਵਾਰੀ ਮਿਲਦਾ ਜੁਲਦਾ ਸਮਾਗਮ ਰੱਖਿਆ ਗਿਆ, ਜਿਹਦਾ ਕਾਫੀ ਪੋਲੀਟੀਕਲ ਤੌਰ ਤੇ ਵਿਰੋਧ ਵੀ ਹੋਇਆ। ਅੱਜ ਵੀ ਉਹ ਵਿਰੋਧ ਚੱਲਦਾ ਹੈ। ਔਰ ਹਰਜਿੰਦਰ ਸਿੰਘ ਧਾਮੀ ਦਾ ਇਹ ਵਾਅਦਾ ਸੀ, ਦੁਬਾਰਾ ਪ੍ਰਧਾਨ ਬਣਨ ਤੋਂ ਬਾਅਦ ਉਹਨਾਂ ਨੇ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਤੇ ਇੱਕ ਵੀਡੀਓ ਜਾਰੀ ਕੀਤੀ ਸੀ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਔਰ ਬਾਕੀ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦੀ ਨਿਯੁਕਤੀ ਔਰ ਸੇਵਾ ਮੁਕਤੀ ਲਈ ਪ੍ਰਕਿਰਿਆ ਬਣਾਵਾਂਗੇ। ਤੁਸੀਂ ਵੇਖੋ ਸੰਦੀਪ ਸਿੰਘ ਜੀ, ਅੱਜ ਤੱਕ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨਿਯਮ ਕਾਇਦੇ ਕਾਨੂੰਨ ਨਹੀਂ ਬਣਾ ਸਕੀ। ਇਸੇ ਨੂੰ ਹੀ ਕਾਰਗੁਜ਼ਾਰੀ ਕਹਿੰਦੇ ਨੇ। ਸੁਖਬੀਰ ਬਾਦਲ ਇਲਜ਼ਾਮ ਤਾਂ ਲਾਉਂਦੇ ਨੇ ਬੀਜੇਪੀ ਤੇ ਜਾਂ ਕੇਂਦਰ ਦੀਆਂ ਸਰਕਾਰਾਂ ਤੇ ਕਿ ਕੇਂਦਰ ਦੀਆਂ ਸਾਜ਼ਿਸ਼ਾਂ ਨੇ, ਪੁਨਰ ਸੁਰਜੀਤ akali dal ਵਾਲੇ ਨਾਲ ਮਿਲੇ ਹੋਏ ਨੇ, ਤਖਤ ਸਾਹਿਬਾਨਾਂ ਨੂੰ ਕਬਜ਼ਿਆਂ ਦੀਆਂ ਕੋਸ਼ਿਸ਼ਾਂ ਨੇ, ਤਖਤ ਸਾਹਿਬਾਨ ਕਮਜ਼ੋਰ ਕਰਤੇ, sikh ਸੰਸਥਾਵਾਂ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ। ਹੁਣ ਜਦੋਂ ਹਰਜਿੰਦਰ ਸਿੰਘ ਧਾਮੀ ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਸੰਪੂਰਨ ਬਹੁਮਤ ਦੇ ਵਿੱਚ ਹੈ, ਹਜੇ ਤਾਂ ਇਹ ਵੀ ਨਹੀਂ ਪਤਾ ਨਾ ਵੀ ਐਸਜੀਪੀਸੀ ਦੀਆਂ ਚੋਣਾਂ ਹੋਣਗੀਆਂ ਜਾਂ ਨਹੀਂ ਹੋਣਗੀਆਂ।
ਨਹੀਂ ਹੋਣਗੀਆਂ, ਬਿਲਕੁਲ।
ਜਦੋਂ ਖੁੱਲ੍ਹਾ ਕੰਟਰੋਲ ਐਸਜੀਪੀਸੀ ਦੇ ਪ੍ਰਬੰਧ ਤੇ ਹਰਜਿੰਦਰ ਸਿੰਘ ਧਾਮੀ ਔਰ ਸੁਖਬੀਰ ਸਿੰਘ ਬਾਦਲ ਦੀ ਧਿਰ ਦਾ ਹੈ, ਇਹ ਕਿਉਂ ਨਹੀਂ ਫੈਸਲਾ ਕਰ ਸਕੇ? ਫਿਰ ਕਹਿੰਦੇ ਨੇ ਕਿ ਜੀ ਲੋਕਾਂ ਨੇ ਗਲਤੀ ਕਰਤੀ। ਸੁਖਬੀਰ ਬਾਦਲ ਮੰਚਾਂ ਤੇ ਕੀ ਬੋਲਦਾ ਹੈ ਕਿ ਪੰਜਾਬ ਦੇ ਲੋਕਾਂ ਨੇ ਗਲਤੀ ਕਰ ਲਈ, ਆਮ ਆਦਮੀ ਪਾਰਟੀ ਨੂੰ ਮੌਕਾ ਦੇਤਾ, akali dal ਹੀ ਤੁਹਾਨੂੰ panthak ਨੁਮਾਇੰਦਗੀ ਦੇ ਸਕਦਾ ਹੈ, akali dal ਹੀ ਪੰਜਾਬ ਦਾ ਵਿਕਾਸ ਕਰ ਸਕਦਾ ਹੈ।
ਪਰ ਡੱਲਾ ਸਾਹਿਬ, ਹੁਣ ਤਾਂ ਆਮ ਆਦਮੀ ਪਾਰਟੀ ਵੀ panthak ਤੌਰ ਤੇ ਐਕਟਿਵ ਹੋਈ ਹੈ। ਆ ਜਦੋਂ ਦਾ 328 ਸਰੂਪਾਂ ਦਾ ਮਾਮਲਾ ਆਇਆ, ਵਿਧਾਨ ਸਭਾ ਦੇ ਵਿੱਚ ਵੀ ਇਸ ਮੁੱਦੇ ਤੇ ਚਰਚਾ ਹੋਈ।
ਬਿਲਕੁਲ, ਮੈਂ ਬਸ ਇਸੇ ਸਵਾਲ ਤੇ ਵੀ ਤੁਹਾਡੇ ਆਉਣਾ, ਬੜਾ ਮਹੱਤਵਪੂਰਨ ਤੁਸੀਂ ਸਵਾਲ ਲੈ ਲਿਆ ਸੰਦੀਪ ਜੀ। ਸੁਖਬੀਰ ਬਾਦਲ ਕੀ ਜਵਾਬ ਦਊਗਾ ਪੰਥ ਨੂੰ ਵੀ ਕਿਉਂ ਅੱਜ ਤੱਕ ਹਰਜਿੰਦਰ ਸਿੰਘ ਧਾਮੀ ਨਵੇਂ ਸਿਰੇ ਤੋਂ ਪ੍ਰਧਾਨ ਬਣੇ ਤੇ ਅਸੀਂ ਤੈਅ ਹੀ ਨਹੀਂ ਕਰ ਸਕੇ ਕਿ ਸਾਡੇ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਦੀ ਪ੍ਰਕਿਰਿਆ? ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਹੈ। ਉਸ ਸੁਪਰੀਮ ਸੰਸਥਾ ਦੀ ਔਰ ਬਾਕੀ ਸਾਡੇ ਤਖਤ ਸਾਹਿਬਾਨਾਂ ਦੀਆਂ ਸੁਪਰੀਮ ਨਿਯੁਕਤੀਆਂ ਦੀ ਜੇ ਤੁਸੀਂ ਵਿਧੀ ਵਿਧਾਨ ਹੀ ਨਹੀਂ ਬਣਾ ਸਕੇ ਤੇ ਤੁਸੀਂ ਪੰਥ ਨੂੰ ਕੀ ਅਗਵਾਈ ਦੇਣੀ ਹੈ ਫਿਰ? ਇਸੇ ਕਰਕੇ ਭਾਵੇਂ ਪੰਚਾਇਤ ਸਮਿਤੀ ਦੀਆਂ ਚੋਣਾਂ ਸੀ ਤੇ ਭਾਵੇਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸੀ ਤੇ ਤੀਜੇ ਨੰਬਰ ਤੇ ਚਲਿਆ ਗਿਆ shiromani akali dal. ਠੀਕ ਹੈ, ਤੁਸੀਂ ਆਪਣੇ ਦੋ ਤਿੰਨ ਜ਼ਿਲ੍ਹਿਆਂ 'ਚ ਚੰਗੀ ਪਰਫਾਰਮੈਂਸ ਕਰ ਲਈ, ਪਰ punjab ਤਾਂ ਭਾਈ 23-24 ਜ਼ਿਲ੍ਹਿਆਂ ਨਾਲ ਬਣਦਾ ਹੈ। ਚੰਡੀਗੜ੍ਹ ਰਾਜਧਾਨੀ ਵੀ ਪਾ ਲਓ, punjab ਤਾਂ ਇਹਦੇ ਸਾਰਿਆਂ ਨਾਲ ਬਣਦਾ ਹੈ। ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ 'ਚ himachal, ਹਰਿਆਣੇ ਤੋਂ ਵੀ ਮੈਂਬਰ ਨੇ। ਹੁਣ ਚਲੋ ਹਰਿਆਣੇ ਦੇ ਤਾਂ ਹੁਣ ਨਹੀਂ ਰਹੇ, ਉਹਨਾਂ ਨੇ ਵੱਖਰੀ ਬਣਾ ਲਈ। ਕਹਿਣ ਦਾ ਮਤਲਬ ਇਹ ਹੈ ਕਿ ਇਹ ਇੱਕ ਬਹੁਤ ਵੱਡੀ ਅਸਫਲਤਾ shiromani akali dal ਦੀ ਵੀ ਰਹੀ, sukhbir badal ਦੀ ਵੀ ਰਹੀ। sukhbir badal ਧੰਨਵਾਦ ਦੇ ਰਿਹਾ ਸੀ ਨਾ ਅੰਤਰਿਮ ਕਮੇਟੀ ਨੂੰ ਕਿ ਤੁਸੀਂ ਤਖਤ ਸਾਹਿਬਾਨਾਂ ਨੂੰ ਮੁਕਤ ਕਰਾਇਆ, ਜਥੇਦਾਰ ਸਾਹਿਬਾਨਾਂ ਨੂੰ ਕਾਰਵਾਈ ਕੀਤੀ।
ਪਿਛਲੇ ਸਾਲ ਦੀ ਗੱਲ ਹੈ।
ਹਾਂ, ਪਰ ਨਾ ਹਰਜਿੰਦਰ ਸਿੰਘ ਧਾਮੀ ਨਾ sukhbir badal ਵਿਧੀ ਵਿਧਾਨ ਨਹੀਂ ਬਣਾ ਸਕੇ। ਇਸ ਤੋਂ ਵੱਡੀ ਜ਼ਿੰਮੇਵਾਰੀ ਉਹਨਾਂ ਨੂੰ, ਇਸ ਤੋਂ ਵੱਡੀ ਹੁਣ ਤੁਸੀਂ ਦੱਸੋ ਨਾ, ਸਭ ਤੋਂ ਵੱਡੀ ਸੰਸਥਾ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਇਹਦੇ 'ਚ ਨਾ bhagwant mann ਉਹਨਾਂ ਨੂੰ ਰੋਕਦਾ ਹੈ, ਨਾ ਕੇਂਦਰ ਉਹਨਾਂ ਨੂੰ ਰੋਕਦਾ ਹੈ, ਨਾ ਵਿਰੋਧੀ ਧਿਰਾਂ ਉਹਨਾਂ ਨੂੰ ਰੋਕਦੀਆਂ ਨੇ। ਆਜ਼ਾਦ ਹੈ ਉਹ, ਉਹਨਾਂ ਦਾ ਬਹੁਮਤ ਹੈ। ਤੇ ਜੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਔਰ ਜਥੇਦਾਰ ਸਾਹਿਬਾਨਾਂ ਦੀ ਤਖਤਾਂ ਤੇ ਨਿਯੁਕਤੀਆਂ ਦਾ ਵਿਧੀ ਵਿਧਾਨ ਹੀ ਨਹੀਂ ਬਣਾ ਸਕਦੇ, ਤੇ ਫਿਰ ਕੀ ਉਹ punjab ਦੇ ਲੋਕਾਂ ਨੂੰ ਦੱਸਣਗੇ ਵੀ ਸਾਡੀ panthak ਕੰਟਰੀਬਿਊਸ਼ਨ ਕੀ ਹੈ? ਇਸ ਕਰਕੇ ਇਹ ਵਰ੍ਹਾ ਇੱਕ ਵੱਡੀ ਅਸਫਲਤਾ ਦੇ ਰੂਪ 'ਚ ਹੈ। ਇਹਦਾ ਮਤਲਬ ਹੈ ਕਿ ਲੋਕਾਂ ਨੂੰ ਭਰੋਸਾ ਘਟ ਗਿਆ, akali dal 'ਚ ਵੀ ਘਟ ਗਿਆ ਵੀ ਇਹ ਕੁਝ ਵੀ ਕਹਿ ਦਿੰਦੇ ਆ ਜੀ ਤੇ ਇਹਨਾਂ ਨੇ ਕਰਨਾ ਕਰਾਉਣਾ ਕੁਝ ਨਹੀਂ। ਜੋ ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਬਿਆਨ ਸੀ ਕਿ ਮੈਂ ਵਿਧੀ ਵਿਧਾਨ ਬਣਾ ਦੂੰਗਾ, ਉਸ ਤੋਂ ਬਾਅਦ ਆਪਾਂ ਕੀ ਕਹੀਏ ਹੋਰ? ਇਹ ਅਸਫਲਤਾ ਰਹੀ। ਹੋਰ ਵੀ ਮੁੱਦੇ ਨੇ। ਹੁਣ ਲਾਪਤਾ ਸਰੂਪਾਂ ਦੀ ਜਿਵੇਂ ਤੁਸੀਂ ਗੱਲ ਕੀਤੀ ਹੈ, ਬੜੇ ਪਵਿੱਤਰ ਸਾਡੇ ਜਿਹੜੇ 328 ਸਰੂਪ ਲਾਪਤਾ ਹੋਏ, ਐਸਜੀਪੀਸੀ ਵਾਲੇ ਕਹਿੰਦੇ ਜੀ ਸਰਕਾਰ ਉਹ 'ਚ ਦਖਲ ਨਾ ਦੇਵੇ, ਕਾਨੂੰਨੀ ਕਾਰਵਾਈ, ਪਰਚੇ ਨਹੀਂ ਚਾਹੀਦੇ, ਸਿੱਟ ਦੀ ਜਾਂਚ ਕਮੇਟੀ ਦੀ ਲੋੜ ਨਹੀਂ ਹੈ। ਦੋ ਲੋਕ ਅਗਾਊਂ ਜ਼ਮਾਨਤ ਲਈ punjab ਤੇ haryana ਹਾਈ ਕੋਰਟ ਵੀ ਗਏ ਸੀ, ਉਹਨਾਂ ਨੇ ਸਰਕਾਰ ਤੋਂ ਵੀ ਜਵਾਬ ਤਲਬ ਕੀਤਾ ਹੁਣ। ਪਰ ਸੰਦੀਪ ਜੀ, ਤੁਸੀਂ ਦੇਖੋ, ਐਸਜੀਪੀਸੀ ਕਹਿ ਰਹੀ ਹੈ ਕਿ ਅਸੀਂ ਫੈਸਲਾ ਕਰਤਾ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਰਾ ਕੁਝ ਹੋ ਗਿਆ, ਪਰ ਇੱਕ ਸਵਾਲ ਤਾਂ ਖੜਾ ਹੈ ਨਾ ਐਸਜੀਪੀਸੀ ਅੱਗੇ ਵੀ। ਐਸਜੀਪੀਸੀ ਕਹਿੰਦੀ ਹੈ ਜੀ ਸਾਰਾ ਕੁਝ ਹੋ ਗਿਆ, ਮਾਮਲਾ ਨਿਬੜ ਗਿਆ, ਪਵਿੱਤਰ ਸਰੂਪ ਲਾਪਤਾ ਹੋਏ। ਹਰ ਸਿੱਖ ਦੇ ਮਨ ਦੇ ਵਿੱਚ ਇਸ ਗੱਲ ਦੀ ਚੀਸ ਹੈ ਵੀ ਲਾਪਤਾ ਹੋਏ ਸੀ, ਮਾਮਲਾ ਵੀ ਨਿਬੇੜਤਾ, ਤੁਸੀਂ ਕਹਿੰਦੇ ਹੋ ਅਸੀਂ ਸਜ਼ਾਵਾਂ ਵੀ ਦੇਤੀਆਂ, ਬਰਖਾਸਤ ਵੀ ਕਰਤੇ ਕਈ, ਪਰ ਭਾਈ ਇਹ ਤਾਂ ਦੱਸ ਦਿਓ, ਹਰ ਕਿਸੇ ਦੇ ਮਨ 'ਚ ਇਹ ਗੱਲ ਆਉਂਦੀ ਹੈ ਵੀ ਜੇ ਸਰੂਪ ਲਾਪਤਾ ਹੋਏ ਸੀ ਉਹ ਮਿਲ ਗਏ। ਇੱਕੋ ਹੀ ਸਵਾਲ ਆਉਣਾ ਨਾ ਜੀ, ਮਾਮਲਾ ਤਾਂ ਹੀ ਨਿਬੜੂਗਾ ਨਾ 328 ਸਰੂਪਾਂ ਬਾਰੇ।
ਐਸਜੀਪੀਸੀ ਇਹ ਨਹੀਂ ਦੱਸਦੀ ਵੀ ਉਹ ਮਿਲ ਗਏ ਜਾਂ ਨਹੀਂ, ਕਹਿੰਦੇ ਜੀ ਕਰਪਸ਼ਨ ਦਾ ਮਾਮਲਾ ਸੀ। ਹੁਣ ਇਹ ਵੀ Punjab ਦੇ ਵਿੱਚ ਵੱਡਾ panthak ਮੁੱਦਾ ਬਣ ਗਿਆ, ਹਰ ਵਿਅਕਤੀ ਇਸ ਗੱਲ ਨੂੰ ਲੈ ਕੇ ਦੁੱਖ 'ਚ ਹੈ। ਉਹ ਕਹਿੰਦਾ
ਡੱਲਾ ਸਾਹਿਬ, ਸਵਾਲ ਇਹ ਵੀ ਹੈ ਨਾ, ਜਿਹੜੇ ਬੁੱਧੀਜੀਵੀ ਜਾਂ ਜਿਹੜੇ ਸਿੱਖ ਚਿੰਤਕ ਹੈ, ਉਹ ਸਵਾਲ ਇਹ ਵੀ ਉਠਾਉਂਦੇ ਆ ਨਾ ਵੀ ਅਗਰ ਕਰਪਸ਼ਨ ਦਾ ਮਾਮਲਾ ਸੀਗਾ, ਤੁਸੀਂ ਬੰਦੇ ਫੜ ਲਏ ਜਿਹੜੇ ਐਸਜੀਪੀਸੀ ਵਾਲੇ ਜਿਨ੍ਹਾਂ ਨੇ ਕਰਪਸ਼ਨ ਕੀਤੀ, ਪੈਸਿਆਂ ਦੀ ਹੇਰਾਫੇਰੀ ਕੀਤੀ। ਹੁਣ ਉਹ ਇਹ ਚਾਹੁੰਦੇ ਆ ਵੀ ਜਿੱਥੇ ਤੁਸੀਂ ਇਹ ਸਰੂਪ ਦਿੱਤੇ ਆ, ਘੱਟੋ ਘੱਟ ਇਹ ਤੇ ਦੱਸੋ ਵੀ ਦਿੱਤੇ ਕਿਹਨੂੰ ਆ।
ਹਾਂ ਬਿਲਕੁਲ, ਵੀ ਉਹ ਸਰੂਪ ਪੂਰੀ ਮਾਨ ਮਰਿਆਦਾ 'ਚ ਰੱਖੇ ਗਏ ਨੇ, ਪਏ ਕਿੱਥੇ ਨੇ, ਕਿੱਥੇ ਸੁਸ਼ੋਭਿਤ ਨੇ, ਬਸ ਇਹ ਦੱਸ ਦਿਓ। ਇੰਨਾ ਵਿਸ਼ਾ ਜੀ ਇਹ ਸਾਰੀ ਗੱਲ ਦਾ। ਹੁਣ ਇਹ ਮੁੱਦਾ ਪੋਲੀਟੀਕਲ ਰੰਗਤ ਵੀ ਲੈ ਗਿਆ ਔਰ sukhbir badal, Harjinder Singh Dhami, Akali ਧਿਰਾਂ ਇਹ ਲਗਾਤਾਰ ਕਹਿ ਰਹੀਆਂ ਨੇ ਕਿ ਵਿਰੋਧੀ ਧਿਰਾਂ ਨੇ akali dal ਤੇ ਜਾਣਬੁੱਝ ਕੇ ਦੋਸ਼ ਲਾਏ ਕਿ ਜਿਹੜੀਆਂ ਬੇਅਦਬੀਆਂ ਹੋਈਆਂ ਸੀ ਇਹਨਾਂ ਨੇ ਕੁਝ ਨਹੀਂ ਕੀਤਾ, ਇਹਨਾਂ ਦਾ ਕੋਈ ਕਸੂਰ ਨਹੀਂ ਸੀ। ਪਰ ਹੁਣ 328 ਸਰੂਪਾਂ ਦੇ ਮਾਮਲੇ 'ਚ ਜੇ bhagwant mann ਦੀ ਸਰਕਾਰ ਨੇ ਪਰਚਾ ਦਿੱਤਾ, ਦੋਸ਼ੀਆਂ ਤੇ ਜਾਂਚ ਹੋ ਰਹੀ ਹੈ, ਇਹਦੇ ਪਿੱਛੇ ਤਾਂ ਕੋਈ ਸਿਆਸਤ ਨਹੀਂ ਹੈ ਨਾ, ਕਿਉਂਕਿ
ਨਾਲੇ ਇਹ ਜਿਹੜੇ ਪਰਚੇ ਡੱਲਾ ਸਾਹਿਬ ਹੋਏ ਆ, ਇਹ ਤੇ ਹਾਈ ਕੋਰਟ ਦੇ ਆਰਡਰ ਤੇ ਹੋਏ ਆ।
ਹਾਂ, ਮੈਂ ਉਹੀ ਕਹਿ ਰਿਹਾ ਨਾ, ਮਤਲਬ ਇਹ ਕਿਹਾ ਜਾ ਰਿਹਾ ਹੈ ਅੱਜ ਵੀ ਐਸਜੀਪੀਸੀ ਦੀ ਧਿਰ ਵੱਲੋਂ, shiromani akali dal ਵੱਲੋਂ ਕਿ ਸਿਆਸਤ ਕੀਤੀ ਜਾ ਰਹੀ ਹੈ, bhagwant mann ਧਰਮ 'ਚ ਦਖਲਅੰਦਾਜ਼ੀ ਕਰ ਰਿਹਾ। ਹੁਣ ਇਹ ਇੱਕ ਕਾਨੂੰਨੀ ਪ੍ਰਕਿਰਿਆ ਹੈ ਔਰ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਉਹ ਮਨੁੱਖਾਂ ਦੇ ਖਿਲਾਫ ਕੀਤੀ ਗਈ ਹੈ, ਕਿਸੇ ਸੰਸਥਾ ਨੂੰ ਪਾਰਟੀ ਨਹੀਂ ਬਣਾਇਆ ਗਿਆ। ਇਹਦੇ ਤੇ ਵੀ ਐਸਜੀਪੀਸੀ ਔਰ sukhbir badal ਦੀ ਧਿਰ ਦਾ bhagwant mann ਦੇ ਉੱਤੇ ਇਹ ਇਲਜ਼ਾਮ ਲਾਉਣਾ ਕਿ ਧਰਮ 'ਚ ਦਖਲਅੰਦਾਜ਼ੀ ਹੈ। ਹੁਣ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਨੇ ਤੇ ਇਹ ਵੀ ਵੱਡਾ ਮੁੱਦਾ ਬਣ ਰਿਹਾ। ਜਿਵੇਂ ਬੇਅਦਬੀ ਦੇ ਖਿਲਾਫ ਕਾਰਵਾਈ ਨਹੀਂ ਕੀਤੀ 2017 ਤੱਕ ਦੀ ਜਿਹੜੀ ਸਰਕਾਰ ਰਹੀ akali dal ਦੀ, ਬੇਅਦਬੀ ਦੇ ਮਾਮਲੇ ਸਮੇਂ ਸਿਰ ਨਹੀਂ ਨਿਬੇੜੇ, ਅਣਪਛਾਤੀ ਪੁਲਿਸ ਕਹਿ ਕੇ ਇਨਸਾਫ ਨਹੀਂ ਦਿੱਤਾ, 2 singh ਸ਼ਹੀਦ ਹੋਏ, ਇਹ ਸਾਰੇ ਮਸਲੇ sukhbir badal ਦੇ ਸਮੇਂ 'ਚ ਨਹੀਂ ਨਿਬੇੜੇ ਗਏ, ਤਾਂ ਹੀ ਵਿਰੋਧੀਆਂ ਨੇ ਇਹਨੂੰ ਮੁੱਦਾ ਬਣਾਇਆ। ਤੇ ਅਗਰ 328 ਸਰੂਪਾਂ ਦਾ ਮਾਮਲਾ ਐਸਜੀਪੀਸੀ ਨੇ ਨਹੀਂ ਨਿਬੇੜਿਆ, ਉਹ ਤਾਂ ਹੀ ਰਾਜਨੀਤਿਕ ਔਰ ਕਾਨੂੰਨੀ ਮੁੱਦਾ ਬਣ ਰਿਹਾ। ਕਹਿਣ ਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਸਿੱਖ politics ਦੇ ਵਿੱਚ ਮੌਜੂਦਾ akali ਲੀਡਰਸ਼ਿਪ, ਭਾਵੇਂ ਉਹ akali ਪ੍ਰਧਾਨ sukhbir badal ਹੈ, ਭਾਵੇਂ ਐਸਜੀਪੀਸੀ ਪ੍ਰਧਾਨ ਹਰਜਿੰਦਰ singh ਧਾਮੀ ਹੈ, ਉਹਨਾਂ ਅੱਗੇ ਵੱਡੇ ਸਵਾਲ ਖੜੇ ਹੋ ਰਹੇ ਨੇ। ਔਰ ਇਹ ਵਰ੍ਹਾ ਜਿਹੜਾ ਮੌਜੂਦਾ ਵਰ੍ਹਾ ਚੱਲ ਰਿਹਾ, ਅਗਰ ਇਹ ਮੁੱਦੇ ਫੇਰ ਵੱਡੇ ਹੋ ਗਏ, ਅਗਰ 328 ਸਰੂਪਾਂ ਦੇ ਮਾਮਲੇ ਦੇ ਵਿੱਚ ਗੱਲ ਆਮ ਲੋਕਾਂ ਨੇ ਵੀ ਪੁੱਛਣੀ ਸ਼ੁਰੂ ਕਰਤੀ ਵੀ ਘੱਟੋ ਘੱਟ ਸਾਨੂੰ ਦੱਸ ਦਿਓ ਕਿ ਪਵਿੱਤਰ ਸਰੂਪ ਕਿੱਥੇ ਸੁਸ਼ੋਭਿਤ ਕੀਤੇ ਨੇ, ਅਗਰ ਇਹਨਾਂ ਨੇ ਨਾ ਦੱਸਿਆ, ਇਹ ਮੁੱਦਾ ਪੋਲੀਟੀਕਲ ਵੀ ਬਣ ਜਾਊਗਾ, ਇਹ ਮੁੱਦਾ ਬਹੁਤ ਵੱਡਾ ਮੁੱਦਾ ਬਣ ਜਾਣਾ ਹੈ। ਔਰ ਜਿਹੜੀ ਔਰ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਦੀ ਵਿਧੀ ਵਿਧਾਨ ਉਹ ਵੀ ਨਹੀਂ ਬਣੇ, ਇਹ ਵੀ ਗੱਲ ਅੱਗੇ ਹੋ ਜਾਣੀ ਹੈ। ਔਰ ਜਿਹੜੀ ਮੀਟਿੰਗ, ਜਿਵੇਂ ਤੁਸੀਂ ਜ਼ਿਕਰ ਕੀਤਾ, ਅੱਜ ਪੰਜ ਜਿਹੜੇ ਪੁਨਰ ਸੁਰਜੀਤ akali dal ਦੀ ਲੀਡਰਸ਼ਿਪ ਹੈ, ਉਹ ਫੇਰ panthak ਮੁੱਦਿਆਂ ਤੇ ਮੀਟਿੰਗ ਕਰ ਰਹੇ ਨੇ। ਔਰ ਨਿਸ਼ਚਿਤ ਤੌਰ ਦੇ ਉੱਤੇ giani harpreet singh ਔਰ ਪੁਨਰ ਸੁਰਜੀਤ akali dal ਔਰ ਪੰਜ ਮੈਂਬਰੀ ਕਮੇਟੀ ਦੇ ਮੈਂਬਰ, ਮੈਨੂੰ ਲੱਗਦਾ ਹੈ ਸੰਦੀਪ ਜੀ, ਆਉਂਦੇ ਦਿਨਾਂ ਦੇ ਵਿੱਚ ਉਹਨਾਂ ਨੇ ਵੀ 328 ਸਰੂਪਾਂ ਦੇ ਮਾਮਲੇ ਦੇ ਵਿੱਚ ਸੰਗਤ ਦਾ ਸਾਥ ਦਿੰਦੇ ਹੋਏ ਇਹ ਮੰਗ ਵੱਡੀ ਕਰ ਦੇਣੀ ਹੈ। ਔਰ ਵਿਧੀ ਵਿਧਾਨ ਬਣਾਉਣ ਦੀ ਗੱਲ ਤਾਂ ਲਗਾਤਾਰ ਪੁਨਰ ਸੁਰਜੀਤ ਵਾਲੇ ਕਹਿੰਦੇ ਰਹੇ, ਇਹ ਵੀ ਗੱਲ ਵੱਡਾ ਮੁੱਦਾ ਬਣ ਜਾਣਾ ਹੈ। ਸੋ ਜਿਹੜੀ akali ਸਿਆਸਤ ਸਾਨੂੰ ਲੱਗਦਾ ਸੀ ਕਿ ਸਿਰਫ ਪੁਨਰ ਸੁਰਜੀਤ akali dal ਔਰ ਸੁਖਬੀਰ singh badal ਦੀ ਧਿਰ ਹੈ ਜਾਂ ਹਰਜਿੰਦਰ singh ਧਾਮੀ ਦੇ ਸਾਹਮਣੇ giani harpreet singh ਔਰ ਪੁਨਰ ਸੁਰਜੀਤ ਦੇ ਲੀਡਰ ਨੇ, ਇਹ ਨਹੀਂ ਹੈ। ਅੱਜ bhagwant mann ਵੀ ਇੱਕ ਧਿਰ ਬਣ ਗਿਆ। ਉਹ ਮੁੱਖ ਮੰਤਰੀ, ਉਹ ਵੀ bhagwant mann ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਹੁਣ ਜਿਹੜੀ ਆਪਸੀ panthak ਮੁੱਦਿਆਂ ਤੇ ਲੜਾਈ ਅੱਜ ਤੱਕ ਅਸੀਂ ਪੁਨਰ ਸੁਰਜੀਤ akali dal ਔਰ akali ਧਿਰਾਂ ਔਰ ਐਸਜੀਪੀਸੀ ਚ ਦੇਖ ਰਹੇ ਸੀ, ਹੁਣ bhagwant mann ਵੀ ਉਹਦੇ ਚ ਆ ਗਿਆ। bhagwant mann ਵੀ ਉਸੇ ਧਿਰ ਦੇ ਰੂਪ ਚ ਲੜਾਈ ਲੜ ਰਿਹਾ ਕਿ ਤੁਸੀਂ ਇਨਸਾਫ ਦਿਓ 328 ਸਰੂਪਾਂ ਦੇ ਮਾਮਲੇ 'ਚ, ਕਿਉਂਕਿ sikh ਸਦਭਾਵਨਾ dal ਵਾਲੇ ਹੋ ਗਏ ਜਾਂ ਵੱਖ-ਵੱਖ sikh ਸੰਗਠਨ ਹੋ ਗਏ, ਉਹਨਾਂ ਨੇ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਸੀ। ਉਹ ਮੁਕੰਮਲ ਇਨਸਾਫ ਮੰਗ ਰਹੇ ਸੀ, ਇਸ ਰੂਪ 'ਚ ਮੰਗ ਰਹੇ ਸੀ ਕਿ ਸਾਨੂੰ ਪਵਿੱਤਰ ਸਰੂਪ ਰੱਖੇ ਕਿੱਥੇ ਗਏ ਨੇ, ਉਹਨਾਂ ਦੀ ਜਾਣਕਾਰੀ ਦਿਓ। ਹੁਣ ਇਹ ਮੈਨੂੰ ਲੱਗਦਾ ਕਿ ਇਸ ਵਰੇ ਇਹ ਮੁੱਦਾ ਵੱਡਾ ਰਾਜਨੀਤਿਕ ਮੁੱਦਾ ਬਣ ਸਕਦਾ ਹੈ।
ਤੇ ਡੱਲਾ ਸਾਹਿਬ ਜੀ। ਜੀ ਜੀ।
ਔਰ ਇਹਨੇ 27 ਦੀ ਸਰਕਾਰ ਦੀ ਦਿਸ਼ਾ ਤੈਅ ਕਰਨ 'ਚ ਵੀ ਭੂਮਿਕਾ ਅਦਾ ਕਰਨੀ ਹੈ। ਸੋ ਇਸ ਕਰਕੇ ਅੱਜ ਜਿਹੜੀ ਪੁਨਰ ਸੁਰਜੀਤ akali dal ਵਾਲਿਆਂ ਦੀ ਮੀਟਿੰਗ ਹੈ,
ਮੈਂ ਡੱਲਾ ਸਾਹਿਬ ਇਹੀ ਗੱਲ ਕਰਨ ਲੱਗਿਆ ਸੀਗਾ ਕਿ ਜਿੱਦਾਂ ਤੁਸੀਂ ਕਿਹਾ ਵੀ ਇਸ ਜਿਹੜਾ 328 ਸਰੂਪ ਜਿਹੜੇ ਲਾਪਤਾ ਹੋਏ ਆ, ਇਸ ਮੁੱਦੇ ਨੇ 27 ਦੀ ਜਿਹੜੀ ਰਣਨੀਤੀ ਆ, ਜਿਹੜੀ 27 ਦੀ punjab ਨੂੰ ਲੈ ਕੇ ਸਿਆਸਤ ਹੈ, ਉਹ ਤੈਅ ਕਰਨੀ ਆ। ਫਿਰ ਜਿੱਦਾਂ sukhbir badal ਦਾ ਧੜਾ ਜਿਹੜਾ ਹੈ ਇਸ ਵੇਲੇ ਉਹ ਇਸ ਗੱਲ ਦੇ ਵਿੱਚ ਖੁਸ਼ੀ ਮਨਾ ਰਿਹਾ ਵੀ ਅਸੀਂ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਇੱਕ ਚੰਗੀ ਜਿੱਤ ਪ੍ਰਾਪਤ ਕੀਤੀ ਹੈ, ਇਹ ਫਿਰ ਡੈਂਟ ਨਹੀਂ ਪਾਊਗਾ ਮੁੱਦਾ ਉਹਨਾਂ ਨੂੰ?
ਦੇਖੋ, ਇੱਕ ਗੱਲ ਬਹੁਤ ਸੰਦੀਪ ਜੀ ਤੈਅ ਹੈ, ਜਦੋਂ ਅਸੀਂ ਆਮ ਲੋਕਾਂ ਨਾਲ ਗੱਲ ਕਰਦੇ ਹਾਂ, panthak ਸੋਚ ਵਾਲੇ ਲੋਕ ਨੇ, ਬੁੱਧੀਜੀਵੀ ਨੇ, ਸਿਆਣੇ ਨੇ, ਉਹ ਲੋਕ ਤਾਂ ਇਹ ਮਹਿਸੂਸ ਕਰਦੇ ਹੀ ਨੇ ਕਿ ਜਿਹੜੀ ਜਿੱਤ ਦਾ ਦਾਅਵਾ sukhbir singh badal ਦੀ ਧਿਰ ਕਰ ਰਹੀ ਹੈ, ਅਸਲ 'ਚ ਉਹ ਅੱਧੀ ਅਧੂਰੀ ਜਿੱਤ ਹੈ ਔਰ ਕੁਝ ਹਲਕਿਆਂ ਤੱਕ ਸੀਮਤ ਹੈ। ਉਹ ਤੁਸੀਂ ਬਠਿੰਡਾ ਜ਼ਿਲ੍ਹਾ ਲੈ ਲਓ ਜਾਂ ਤੁਸੀਂ ਮੁਕਤਸਰ ਸਾਹਿਬ ਵਾਲਾ ਪਾਸਾ ਲੈ ਲਓ, ਫਾਜ਼ਿਲਕਾ ਹੋ ਗਿਆ, ਫਿਰੋਜ਼ਪੁਰ ਹੋ ਗਿਆ।
ਪੂਰੇ Punjab 'ਚ ਹਕੀਕਤ ਇਹ ਹੈ ਕਿ shiromani Akali Dal ਤੀਜੇ ਨੰਬਰ ਤੇ ਹੀ ਹੈ। ਸੋ Akali ਲੀਡਰਸ਼ਿਪ ਲੋਕਾਂ ਦੇ ਵਿੱਚ ਇਹ ਪ੍ਰਚਾਰ ਕਰਕੇ ਕਿ Akali ਆ ਰਹੇ ਨੇ, ਇਹਦੇ ਸਹਾਰੇ 2027 ਨਹੀਂ ਜਿੱਤ ਸਕਦੀ। ਇਹ ਗੱਲ ਜਿਹੜੀ ਲੜਾਈ ਸੋਸ਼ਲ ਮੀਡੀਆ ਤੇ ਹੈ, ਹਰ ਵਿਅਕਤੀ ਸੋਸ਼ਲ ਮੀਡੀਆ ਤੇ ਨਹੀਂ ਹੈ। ਕਹਿਣ ਨੂੰ ਗੱਲ ਹੈਗੀ ਹੈ ਵੀ ਅੱਜ ਕੱਲ ਹਰ ਕੋਈ ਸੋਸ਼ਲ ਮੀਡੀਆ ਤੇ ਹੈ, ਹਰ ਵਿਅਕਤੀ ਸੋਸ਼ਲ ਮੀਡੀਆ ਤੇ ਨਹੀਂ ਹੈ। ਜੇ ਹਰ ਵਿਅਕਤੀ ਸੋਸ਼ਲ ਮੀਡੀਆ ਤੇ ਹੈ ਸੰਦੀਪ ਜੀ, ਉਹ ਆਪਣੇ ਇੰਟਰਸਟ ਮੁਤਾਬਕ ਹੈ। ਹੋ ਸਕਦਾ ਹੈ ਕਿ ਉਹ shiromani Akali Dal ਦੀ ਵੀਡੀਓ ਜਾਂ ਇਹਨਾਂ ਦੇ ਬਿਆਨ ਸੁਣਦਾ ਹੀ ਨਾ ਹੋਵੇ। ਇਸ ਕਰਕੇ ਮੇਰਾ ਇਹ ਮੰਨਣਾ ਹੈ ਕਿ ਇਹ ਕਹਿਣਾ ਅੱਜ ਦੇ ਸਮੇਂ 'ਚ ਕਿ ਸਾਡੀ ਸਰਕਾਰ ਆ ਰਹੀ ਹੈ, ਅਸੀਂ Akali ਵਾਪਸ ਆ ਰਹੇ ਨੇ, ਇਸ ਪ੍ਰਚਾਰ ਦੇ ਨਾਲ ਅਸਲ ਮੁੱਦਿਆਂ ਤੋਂ shiromani Akali Dal ਲੋਕਾਂ ਦਾ ਧਿਆਨ ਨਹੀਂ ਭਟਕਾ ਸਕਦਾ। Akali ਆ ਰਹੇ ਨੇ, ਅਸੀਂ ਆ ਰਹੇ ਹਾਂ, ਪਰ ਅਸਲ ਸਵਾਲ ਤਾਂ ਉਸੇ ਜਗ੍ਹਾ ਖੜੇ ਨੇ ਨਾ। ਅਸਲ ਸਵਾਲ ਤਾਂ ਸੁਖਬੀਰ ਸਿੰਘ badal ਦੇ ਸਾਹਮਣੇ ਉਸੇ ਤਰ੍ਹਾਂ ਖੜੇ ਨੇ ਕਿ ਤੁਸੀਂ ਸਾਰੇ ਗੁਨਾਹ ਕਬੂਲ ਕੀਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਸ ਤੋਂ ਬਾਅਦ ਤੁਹਾਡੀਆਂ ਜਿਹੜੀਆਂ ਟਿੱਪਣੀਆਂ ਸੀ ਉਹ ਕੀ ਸੀ? ਉਹ ਸਵਾਲ ਉਸੇ ਤਰ੍ਹਾਂ ਲੋਕਾਂ ਦੇ ਜ਼ਿਹਨ 'ਚ ਖੜਾ ਹੈ। ਜਿਵੇਂ ਅਸੀਂ ਦੋ ਮੁੱਦਿਆਂ ਦੀ ਗੱਲ ਕੀਤੀ ਹੈ, 328 ਪਵਿੱਤਰ ਸਰੂਪਾਂ ਦੀ ਔਰ ਵਿਧੀ ਵਿਧਾਨ ਦੀ, ਉਹ ਗੱਲਾਂ ਉਸੇ ਤਰ੍ਹਾਂ ਖੜੀਆਂ ਨੇ। ਔਰ ਜਿਹੜੀ ਅੱਜ ਮੀਟਿੰਗ ਵੀ ਹੈ panthak ਧਿਰਾਂ ਦੀ, ਮੈਨੂੰ ਲੱਗਦਾ ਪੁਨਰ ਸੁਰਜੀਤ Akali Dal ਦੀ ਅੱਜ ਸਾਰੀ ਲੀਡਰਸ਼ਿਪ ਸ਼ਾਮਲ ਹੋਏਗੀ।
ਚਲੋ ਡੱਲਾ ਸਾਹਿਬ, ਆਪਾਂ ਹੁਣ ਇਸੇ ਟੌਪਿਕ ਤੇ ਗੱਲ ਕਰ ਲੈਂਦੇ ਆ। ਅੱਜ ਜਦੋਂ ਪੁਨਰ ਸੁਰਜੀਤ Akali Dal ਦੀ ਸਾਰੀ ਲੀਡਰਸ਼ਿਪ ਜਿਹੜੀ ਆ ਉਹ ਪ੍ਰੈਸ ਕਾਨਫਰੰਸ ਹੋਏਗੀ ਤੇ 2027 ਨੂੰ ਲੈ ਕੇ ਵਿਜ਼ਨ ਡਾਕੂਮੈਂਟ ਜਿਹੜਾ ਇਹਨਾਂ ਨੇ ਜਾਰੀ ਕਰਨਾ, ਮਤਲਬ ਇਹ ਤਿਆਰੀ 'ਚ ਨੇ, ਇਹਨਾਂ ਨੇ ਇਲੈਕਸ਼ਨ ਲੜਨੇ ਆ, ਇਹਨਾਂ ਨੇ ਆਪਣੇ ਨਾਮ ਵੀ ਭੇਜੇ ਹੋਏ ਆ ਰਜਿਸਟਰ ਹੋਣ ਵਾਸਤੇ। ਮੈਂ ਉਹੀ ਗੱਲ ਕਹਿ ਰਿਹਾ, ਆਪਾਂ ਪਹਿਲਾਂ ਵੀ ਕੀਤੀ ਸੀ, ਹੁਣ ਤੇ ਹੌਲੀ ਹੌਲੀ ਸਮਾਂ ਨੇੜੇ ਆਈ ਜਾਂਦਾ। ਫਰਜ਼ ਕਰ ਲਓ panthak ਏਕਤਾ ਨਹੀਂ ਹੁੰਦੀ, ਪਰ ਪੁਨਰ ਸੁਰਜੀਤ Akali Dal ਦੇ ਨਾਲ ਕੁਝ Akali ਧੜੇ ਆ ਜਾਂਦੇ ਆ, ਸੁਖਬੀਰ badal ਹੋਣਾ ਦਾ ਧੜਾ ਇਕੱਲਿਆ ਰਹਿ ਜਾਂਦਾ, ਫਿਰ ਕੀ ਸਥਿਤੀ ਬਣਦੀ ਹੈ?
ਦੇਖੋ ਸੰਦੀਪ ਜੀ, ਮੈਂ ਦੋ ਤਰੀਕੇ ਨਾਲ ਤੁਹਾਡੇ ਸਵਾਲ ਨੂੰ ਅੱਗੇ ਵਧਾਉਂਗਾ।
ਕਿਉਂਕਿ ਰਵੀ ਇੰਦਰ ਹੋਣਾ ਨੇ ਜਿੱਦਾਂ ਸਮਰਥਨ ਦਿੱਤਾ, ਅੰਮ੍ਰਿਤਪਾਲ ਦੀ ਪਾਰਟੀ ਜਿਹੜੀ ਆ ਉਹ ਵੀ ਲਗਭਗ ਇਹਨਾਂ ਦੇ ਨਾਲ ਹੀ ਆ, ਕਿਉਂਕਿ ਤਰਨਤਾਰਨ ਦੀ ਜਿਹੜੀ ਪਿਛਲੇ ਸਾਲ ਬਾਈ ਇਲੈਕਸ਼ਨ ਹੋਈ ਆ ਉਹਦੇ 'ਚ ਇਹਨਾਂ ਨੇ ਰਲ ਕੇ ਹੀ ਚੋਣ ਲੜੀ ਹੈ।
ਦੇਖੋ, ਫਿਰ ਵੀ ਮੈਂ ਦੋ ਤਰੀਕਿਆਂ ਨਾਲ ਤੁਹਾਡਾ ਸਵਾਲ ਅੱਗੇ ਵਧਾਉਂਦਾ। ਪਹਿਲਾ ਤਾਂ ਸਵਾਲ ਇਹ ਹੈ, ਜੇ ਅਸੀਂ ਅੱਜ ਦੀਆਂ ਸਥਿਤੀਆਂ ਦੇਖੀਏ, ਅੱਜ Punjab ਦੇ ਵਿੱਚ ਕੋਈ ਵੀ Akali ਧੜਾ, ਨਾ ਸੁਖਬੀਰ badal ਦਾ, ਨਾ ਪੁਨਰ ਸੁਰਜੀਤ Akali Dal, ਨਾ ਅੰਮ੍ਰਿਤਪਾਲ singh, ਆਪਣੇ ਦਮ ਤੇ Punjab 'ਚ panthak ਸਰਕਾਰ ਬਣਾਉਣ ਦੀ ਦਿਸ਼ਾ 'ਚ ਵਧ ਰਹੇ ਹੋਣ, ਲੋਕਾਂ ਨੂੰ ਭਰੋਸਾ ਨਹੀਂ ਹੈ। ਲੋਕਾਂ ਨੂੰ ਅੱਜ ਦੇ ਸਮੇਂ 'ਚ ਕਿਸੇ akali ਧੜੇ ਤੋਂ ਇਹ ਉਮੀਦ ਨਹੀਂ ਹੈ ਕਿ ਉਹ ਆਪਣੇ ਦਮ ਤੇ ਸਰਕਾਰ 27 'ਚ ਬਣਾ ਲੈਣਗੇ, ਨਾ sukhbir badal ਵਾਲੇ ਤੋਂ, ਨਾ ਪੁਨਰ ਸੁਰਜੀਤ ਵਾਲੇ ਤੋਂ, ਨਾ ਅੰਮ੍ਰਿਤਪਾਲ ਵਾਲੇ ਤੋਂ। ਕਿਉਂ? ਕਿਉਂਕਿ ਕਿਸੇ ਨੇ ਵੀ ਨਵੀਂ ਲੀਡਰਸ਼ਿਪ ਵਿਕਸਿਤ ਹੀ ਨਹੀਂ ਕੀਤੀ। 2 ਦਸੰਬਰ ਦਾ ਹੁਕਮਨਾਮਾ ਬੜਾ ਸਪਸ਼ਟ ਸੀ ਕਿ ਨਵੀਂ ਲੀਡਰਸ਼ਿਪ ਲਿਆਓ। ਤੁਸੀਂ sukhbir badal ਦੇ ਆਲੇ ਦੁਆਲੇ ਦੇਖ ਲਓ, ਉਹੀ 5-7 ਬੰਦੇ ਹੁੰਦੇ, ਲੀਡਰ ਹੁੰਦੇ। ਤੁਸੀਂ giani harpreet singh ਜੀ ਦੇ ਆਲੇ ਦੁਆਲੇ ਦੇਖ ਲਓ, ਉਹੀ ਗਿਣੇ ਚੁਣੇ ਬੰਦੇ ਆ। ਵਾਰਿਸ punjab ਦੇ ਤੁਸੀਂ ਦੇਖ ਲਓ, ਉਹੀ ਗਿਣੇ ਚੁਣੇ। ਨਵੀਂ ਨਵੀਂ ਲੀਡਰਸ਼ਿਪ ਜੇ ਹੁਣ ਨਹੀਂ ਲਿਆਉਣਗੇ ਤੇ ਕਦੋਂ ਲਿਆਉਣਗੇ? ਜਦੋਂ ਟਿਕਟਾਂ ਵੰਡਣੀਆਂ ਹੋਣਗੀਆਂ ਨਾ ਜੀ। ਤੁਸੀਂ ਵੇਖੋ, ਤਰਨ ਤਾਰਨ ਦੀ ਜ਼ਿਮਨੀ ਚੋਣ ਲਈ ਸੰਦੀਪ singh ਦਾ ਭਰਾ ਮਨਦੀਪ singh ਖਾਲਸਾ, ਉਹ ਵੀ ਜਦੋਂ ਕਾਗਜ਼ ਭਰਨ ਦਾ ਸਮਾਂ ਸ਼ੁਰੂ ਹੋ ਗਿਆ ਸੀ, ਉਦੋਂ ਨਾਮ ਐਲਾਨਿਆ ਗਿਆ। ਮਤਲਬ ਇੱਕ ਹਲਕੇ ਲਈ ਕੈਂਡੀਡੇਟ ਲੱਭਣ ਲਈ ਕਿੱਡੀ ਜਦੋਜਹਿਦ ਹੋਈ। 117 ਹਲਕਿਆਂ ਦੇ ਵਿੱਚੋਂ ਮੰਨ ਲਓ ਇਹਨਾਂ ਨੇ 117 ਚ ਚੋਣ ਨਹੀਂ ਲੜਨੀ, ਇਹ ਕਹਿੰਦੇ ਅਸੀਂ 70-70 ਸੀਟਾਂ ਤੇ ਲੜਾਂਗੇ। ਫਿਰ ਜੇ ਸਰਕਾਰ ਬਣਾਉਣੀ ਹੈ ਤੇ 70-70 ਜੇਤੂ ਕੈਂਡੀਡੇਟ ਲੱਭਣੇ ਪੈਣੇ ਨੇ। ਹੈਗੇ ਨੇ sukhbir badal ਕੋਲੇ 70 ਜਿੱਤਣ ਵਾਲੇ? ਪੁਨਰ ਸੁਰਜੀਤ akali dal ਕੋਲੇ 70 ਜਿੱਤਣ ਵਾਲੇ ਹੈਗੇ ਨੇ? ਵਾਰਿਸ punjab ਕੋਲੇ ਹੈ 70 ਕੈਂਡੀਡੇਟ ਵੀ ਇਹ ਸਾਡੇ 70 ਕੈਂਡੀਡੇਟ? ਇਹਨਾਂ ਨੂੰ ਹੁਣੇ ਤਿਆਰੀ ਕਰਨੀ ਪੈਣੀ ਹੈ। ਪੁਰਾਣੀ ਸਿਆਸਤ ਖਤਮ ਹੋ ਗਈ ਸੰਦੀਪ ਜੀ। ਹਜੇ ਤੱਕ ਜਦੋਂ 2022 ਚ bhagwant mann ਨੇ ਸਰਕਾਰ ਬਣਾਈ ਨਾ, ਉਦੋਂ ਆਮ ਆਦਮੀ ਪਾਰਟੀ ਦੀ ਹਵਾ ਚੱਲ ਰਹੀ ਸੀ। ਅੱਜ ਦੇ ਦਿਨ 'ਚ ਜੇ ਮੈਂ 11 ਅਗਸਤ ਤੋਂ ਪਿੱਛੇ ਜਾਵਾਂ, 11 ਅਗਸਤ ਤੋਂ ਪਹਿਲਾਂ 5 ਮੈਂਬਰੀ ਕਮੇਟੀ ਦੀ ਹਵਾ ਚੱਲ ਰਹੀ ਸੀ, ਲਹਿਰ ਚੱਲ ਰਹੀ ਸੀ 5 ਮੈਂਬਰੀ ਕਮੇਟੀ ਦੀ। ਉਸੇ ਵੇਲੇ ਅਗਰ ਅਗਸਤ ਦੇ ਮਹੀਨੇ 11 ਤਰੀਕ ਨੂੰ ਜਦੋਂ ਇਹਨਾਂ ਨੇ ਡੈਲੀਗੇਟ ਇਜਲਾਸ ਕੀਤਾ, ਅਗਰ ਉਹਨਾਂ ਦਿਨਾਂ 'ਚ ਚੋਣਾਂ ਹੁੰਦੀਆਂ ਨਾ ਜੀ, ਤੇ ਪੁਨਰ ਸੁਰਜੀਤ akali dal ਨੇ punjab 'ਚ ਆਪਣੇ ਦਮ ਤੇ ਸਰਕਾਰ ਬਣਾ ਲੈਣੀ ਸੀ, 60-65 ਸੀਟਾਂ ਲੈ ਜਾਣੀਆਂ ਸੀ। 11 ਅਗਸਤ ਤੋਂ ਬਾਅਦ ਸਥਿਤੀ ਬਦਲ ਗਈ। ਉਹ ਗੱਲ ਤੇ ਮੈਂ ਹੁਣ ਆ ਰਿਹਾ। ਅੱਜ 27 'ਚ ਜਿੱਥੇ ਅਸੀਂ ਖੜੇ ਹਾਂ, ਅੱਜ ਕਿਸੇ ਦੀ ਲਹਿਰ ਨਹੀਂ ਹੈ। ਅੱਜ ਲਹਿਰਲੈਸ ਹੈ punjab, ਖਾਸ ਤੌਰ ਤੇ panthak ਸਿਆਸਤ 'ਚ ਕਿਸੇ ਦੀ ਲਹਿਰ ਨਹੀਂ ਹੈ। ਤੇ ਹੁਣ ਇਹਨਾਂ ਨੂੰ ਤਾਂ ਕੈਂਡੀਡੇਟ ਹੀ ਲੱਭਣੇ ਪੈਣੇ ਨੇ ਜਾਂ ਇਹਨਾਂ ਨੂੰ panthak ਏਕਤਾ ਕਰਨੀ ਪੈਣੀ ਹੈ। sukhbir badal, ਪੁਨਰ ਸੁਰਜੀਤ akali dal, Simarjeet Singh ਮਾਨ ਔਰ ਵਾਰਿਸ punjab ਦੇ, ਕੀ ਇਹ ਇਕੱਠੇ ਹੋ ਜਾਣਗੇ? ਅੱਜ ਦੇ ਸਮੇਂ 'ਚ ਇਹ ਵੀ ਅਸੰਭਵ ਲੱਗਦਾ ਹੈ। sukhbir badal, Manpreet ਇਆਲੀ, giani harpreet singh, Iqbal Singh Jhunda, ਇਹ ਚਾਰੇ ਲੀਡਰ, ਇਹਨਾਂ ਚੋਂ ਤਿੰਨ ਤਾਂ ਇੱਕ ਪਾਸੇ ਹੈਗੇ ਨੇ, ਇਕਬਾਲ singh ਝੂੰਦਾ, ਇਆਲੀ ਔਰ giani harpreet, ਪਰ sukhbir badal ਇਹਨਾਂ ਤਿੰਨਾਂ ਨਾਲ ਕੀ ਸਮਝੌਤਾ ਕਰ ਲੂ, ਅਸੰਭਵ ਲੱਗਦਾ।
ਇਸ਼ਾਰੇ ਆ ਗਏ ਪਿਛਲੇ ਦਿਨਾਂ 'ਚ ਇਹਨਾਂ ਦੇ ਲੀਡਰਾਂ ਦੇ। ਇਹਦਾ ਮਤਲਬ ਹੈ ਕਿ ਹੁਣ ਸੁਖਬੀਰ ਬਾਦਲ ਨੇ ਆਪਣੇ ਦਮ ਤੇ ਜੇ ਸਰਕਾਰ ਬਣਾਉਣੀ ਹੈ ਤੇ ਸੁਖਬੀਰ ਬਾਦਲ ਨੂੰ ਨਵੇਂ ਚਿਹਰੇ ਲੱਭਣੇ ਪੈਣਗੇ, panthak ਮਸਲੇ ਹੱਲ ਕਰਨੇ ਪੈਣਗੇ, ਲੋਕਾਂ 'ਚ ਇਹ ਭਰੋਸਾ ਦੇਣਾ ਪਊਗਾ ਵੀ ਮੈਂ panthak ਸਰਕਾਰ ਬਣਾ ਸਕਦਾ, ਮੈਂ panthak ਮੁੱਦਿਆਂ ਨੂੰ ਹੱਲ ਕਰਾ ਸਕਦਾ ਤੇ ਮੈਂ Punjab ਦੇ ਲੋਕਾਂ ਦੀ ਅਗਵਾਈ ਕਰ ਸਕਦਾ। ਕੱਲਾ ਇਹ ਕਹਿਣ ਦੇਣ ਨਾਲ ਕਿ ਜੋ ਕੁਝ Punjab 'ਚ ਬਣਿਆ ਉਹ akali ਸਰਕਾਰ ਵੇਲੇ ਬਣਿਆ, ਕਾਫੀ ਨਹੀਂ ਹੈ। ਉਹ akali ਬੀਜੇਪੀ ਸਰਕਾਰ ਵੇਲੇ ਬਣਿਆ ਜੋ ਕੁਝ Punjab 'ਚ ਬਣਿਆ। ਇਸ ਕਰਕੇ ਔਰ ਜਿਹੜੀਆਂ ਸੜਕਾਂ ਸੁੜਕਾਂ ਟੋਲਾਂ ਵਾਲੀਆਂ ਬਣੀਆਂ, ਉਹਦੇ ਪੈਸੇ ਪੰਜਾਬੀਆਂ ਨੇ ਭਰੇ ਆ, ਸੁਖਬੀਰ ਬਾਦਲ ਨੇ ਨਹੀਂ ਦਿੱਤੇ। ਤੇ ਜੋ ਕੁਝ ਬਣਿਆ ਵੀ ਹੈ, ਅੱਜ ਇਸੇ ਕਰਕੇ 4 ਲੱਖ ਕਰੋੜ, 4.25 ਲੱਖ ਕਰੋੜ ਤੇ ਅਸੀਂ ਆ ਕੇ ਖੜ ਗਏ ਹਾਂ। ਜਦੋਂ ਕਰਜ਼ਾ ਲੈਣ ਦੀ ਲੋੜ ਨਹੀਂ ਸੀ, ਉਦੋਂ ਕਰਜ਼ਾ ਲੈ ਕੇ ਡਿਵੈਲਪਮੈਂਟ ਕੀਤੀ ਗਈ। ਸੋ ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਇਹ ਭਰੋਸਾ ਦੇਣਾ ਪੈਣਾ, ਵਿਕਾਸ ਵਾਲਾ ਕੰਮ ਛੱਡ ਦੇ ਸੁਖਬੀਰ ਸਿੰਘ ਬਾਦਲ। ਜੇ bhagwant mann ਉਸ ਪੱਧਰ ਤੇ ਡਿਵੈਲਪਮੈਂਟ ਨਹੀਂ ਕਰਾ ਸਕਿਆ ਕੇਂਦਰ ਨਾਲ, ਕਿਉਂਕਿ ਕੇਂਦਰ ਸਰਕਾਰ ਵੱਖਰੀ ਹੈ, ਤੇ ਸੁਖਬੀਰ ਕਿੱਥੋਂ ਕਰਾ ਲਊ?
ਉਹ ਤੇ ਪਰਸੋਂ ਚੌਥ ਜਦੋਂ ਪਿਛਲੇ ਸਾਲ ਸੈਸ਼ਨ ਇਹਨਾਂ ਨੇ 30 ਤਰੀਕ ਕੀਤਾ, 30 ਦਸੰਬਰ ਵਾਲੇ ਦਿਨ, ਉਦੋਂ ਵੀ bhagwant mann ਸਾਹਿਬ ਨੇ ਕਿਹਾ ਵੀ ਪੈਸੇ ਇੱਥੋਂ ਜਾਈ ਜਾ ਰਹੇ ਆ, ਦਿੱਲੀਓਂ ਆ ਨਹੀਂ ਰਹੇ।
ਮੈਂ ਉਹੀ ਗੱਲ ਕਹਿ ਰਿਹਾ ਨਾ ਜੀ, ਅਗਰ ਦੇਖੋ, ਸੁਖਬੀਰ ਬਾਦਲ ਨੇ ਬੀਜੇਪੀ ਦਾ ਸਾਥ ਛੱਡਿਆ ਸੀ, ਬੀਜੇਪੀ ਨੇ ਤਾਂ ਛੱਡਿਆ ਨਹੀਂ। ਤੇ ਬੀਜੇਪੀ ਹੁਣ ਦੁਬਾਰਾ ਅਗਰ ਇਹਨਾਂ ਦੀ ਸਰਕਾਰ ਬਣਦੀ ਹੈ ਤੇ ਬੀਜੇਪੀ ਕਹੂਗੀ ਕਿ ਲੈ ਲਓ ਭਾਈ ਪੈਸੇ ਜਿੱਥੋਂ ਲੈਣੇ ਆ। ਸਿਆਸਤ ਇਸੇ ਤਰ੍ਹਾਂ ਦੀ ਹੈ। ਹੁਣ ਅੱਜ bhagwant mann ਜਿਹੜੇ ਵਿਰੋਧੀ ਐਮਐਲਏ ਨੇ, ਕਾਂਗਰਸ ਦੇ ਨੇ, ਬੀਜੇਪੀ ਦੇ ਨੇ, ਉਹਨਾਂ ਨੂੰ ਪੈਸੇ ਦਿੰਦਾ ਡਿਵੈਲਪਮੈਂਟ ਲਈ ਵੀ ਕਰੋ ਡਿਵੈਲਪਮੈਂਟ ਜੀ, ਕਰੋ ਇਆਲੀ ਸਾਹਿਬ ਡਿਵੈਲਪਮੈਂਟ, ਕਰੋ ਅਸ਼ਵਨੀ ਕੁਮਾਰ ਜੀ ਬੀਜੇਪੀ ਵਾਲਿਆਂ ਨੂੰ ਡਿਵੈਲਪਮੈਂਟ। ਤੇ ਜਦੋਂ ਕੈਪਟਨ ਅਮਰਿੰਦਰ ਦੀ ਸਰਕਾਰ ਸੀ, ਕੀ ਉਹ ਦਿੰਦਾ ਸੀ ਅਕਾਲੀਆਂ ਨੂੰ? ਨਹੀਂ ਦਿੰਦਾ ਸੀ। ਜਦੋਂ akali ਬੀਜੇਪੀ ਦੀ ਸਰਕਾਰ ਸੀ, ਵੱਡਾ ਬਾਦਲ ਸਾਹਿਬ, ਸੁਖਬੀਰ ਬਾਦਲ ਇਹ ਫੰਡ ਖੁੱਲੇ ਦਿੰਦੇ ਸੀ ਕਾਂਗਰਸੀਆਂ ਨੂੰ? ਮਾੜਾ ਮੋਟਾ ਨਾਮ ਨੂੰ ਬਾਦਲ ਸਾਹਿਬ ਦੇ ਦਿੰਦੇ ਸੀ, ਦੇ ਦਿੰਦੇ ਸੀ। ਹਲਕੇ ਵਿਕਸਿਤ ਨਹੀਂ ਹੋਣ ਦਿੱਤੇ ਓਪੋਜੀਸ਼ਨ ਵਾਲਿਆਂ ਦੇ akali ਦਲਾਂ ਨੇ ਵੀ। ਇਹ ਪਰੰਪਰਾ ਸਿਆਸਤ ਦੀ ਇਸੇ ਤਰ੍ਹਾਂ ਚੱਲਦੀ ਹੈ। ਇਸ ਕਰਕੇ ਅੱਜ ਪੁਨਰ ਸੁਰਜੀਤ akali dal ਲਈ ਮਹੱਤਵਪੂਰਨ ਕੀ ਹੈ, akali dal ਲਈ, ਸੁਖਬੀਰ ਬਾਦਲ ਲਈ ਵੀ, ਜਾਂ ਤਾਂ ਉਹ ਆਪਣੇ ਦਮ ਤੇ panthak ਮਸਲੇ ਹੱਲ ਕਰੇ, ਔਰ ਪੁਨਰ ਸੁਰਜੀਤ akali dal ਲਈ ਮਹੱਤਵਪੂਰਨ ਇਹ ਹੈ ਕਿ ਉਹ Punjab ਦੇ ਲੋਕਾਂ ਨੂੰ ਇਹ ਦਿਖਾਉਣ ਵੀ ਅਸੀਂ ਇਕੱਠੇ ਹਾਂ। ਇਆਲੀ ਸਾਹਿਬ, ਝੂੰਦਾ ਸਾਹਿਬ, giani harpreet
ਰੌਲਾ ਹੀ ਇਹ ਹੈ ਨਾ, ਰੌਲਾ ਹੀ ਇਹ ਹੈ ਨਾ ਵੀ ਇਕੱਠੇ ਨਹੀਂ ਨਾ ਹੋ ਰਹੇ।
ਵੀ ਅਸੀਂ ਨਹੀਂ, ਉਹ ਹੁਣ ਇਕੱਠੇ ਹੋ ਗਏ, ਉਹਨਾਂ ਨੇ ਸੁਨੇਹਾ ਦਿੱਤਾ, ਅੱਜ ਸਾਰੇ ਇਕੱਠੇ ਹੋ ਜਾਣੇ ਆ। ਹੁਣ ਅਗਰ ਇਹ ਇਕੱਠੇ ਹੋ ਜਾਂਦੇ ਨੇ, ਫਿਰ ਇਹ ਤਹੱਈਆ ਕਰਨ ਵੀ ਅਸੀਂ ਨਵੀਂ ਲੀਡਰਸ਼ਿਪ ਹੁਣ Punjab 'ਚ ਉਭਾਰਨੀ ਹੈ ਔਰ ਇਹ ਪੰਜ ਮੈਂਬਰੀ ਕਮੇਟੀ ਦੀ ਅਗਵਾਈ 'ਚ ਨਵੇਂ ਸਿਰੇ ਤੋਂ ਭਰਤੀ ਕਰਾਉਣ ਜਾਂ ਪੁਨਰ ਸੁਰਜੀਤ akali dal ਨਵੇਂ ਸਿਰੇ ਤੋਂ ਭਰਤੀ ਕਰੇ, Punjab ਦੇ ਲੋਕਾਂ 'ਚ ਜਾਣ, ਰਜਾਈਆਂ 'ਚੋਂ ਬਾਹਰ ਨਿਕਲਣ, ਲੋਕਾਂ 'ਚ ਮੁੱਦੇ ਲੈ ਕੇ ਜਾਣ, ਲੋਕ ਮੁੰਡਿਆਂ ਨੂੰ ਅੰਮ੍ਰਿਤ ਛਕਾਉਣ ਵਾਲੇ ਪਾਸੇ ਅਭਿਆਨ ਸ਼ੁਰੂ ਕਰਨ, ਨਸ਼ਿਆਂ ਦੇ ਖਿਲਾਫ ਲੜਾਈ ਲੜਨ, panthak ਮੁੱਦਿਆਂ ਤੇ ਲੜਾਈ ਲੜਨ ਔਰ ਲੋਕਾਂ 'ਚ ਭਰੋਸਾ ਦੇ ਦੇਣ ਕਿ ਅਸੀਂ panthak ਸਰਕਾਰ ਬਣਾ ਸਕਦੇ ਹਾਂ ਔਰ ਅਸੀਂ ਇਕੱਠੇ ਹੋ ਸਕਦੇ ਹਾਂ, ਸਾਨੂੰ ਅਹੁਦਿਆਂ ਦਾ ਲਾਲਚ ਨਹੀਂ। ਔਰ ਦੇਖੋ, akali ਸਿਆਸਤ ਪੋਲੀਟੀਕਲ ਪਾਰਟੀ ਦੇ ਆਧਾਰ ਤੇ ਹੁਣ ਅੱਗੇ ਨਹੀਂ ਵਧਣੀ। giani harpreet singh ਨੇ ਤਾਂ ਕਹਿ ਹੀ ਦਿੱਤਾ ਵੀ ਮੈਂ ਤਾਂ ਇਲੈਕਸ਼ਨ ਹੀ ਨਹੀਂ ਲੜਨੀ। ਪੁਨਰ ਸੁਰਜੀਤ akali dal ਨੂੰ ਅਗਲੇ 2-3 ਮਹੀਨਿਆਂ ਦੇ ਵਿੱਚ ਵਿੱਚ ਆਪਣਾ ਮੁੱਖ ਮੰਤਰੀ ਦਾ ਚਿਹਰਾ ਦੇਣਾ ਪੈਣਾ ਹੈ। ਮੈਂ ਅੱਜ ਇਹ ਵੀ ਗੱਲ ਤੁਹਾਡੇ ਸਾਹਮਣੇ ਸੰਦੀਪ ਜੀ ਸਾਫ਼ ਕਰਦਾ, ਪਰਮਿੰਦਰ ਢੀਂਡਸਾ, ਇਕਬਾਲ ਸਿੰਘ ਝੁੰਦਾ ਸਾਹਿਬ ਔਰ ਮਨਪ੍ਰੀਤ ਇਆਲੀ, ਇਹ ਤਿੰਨ ਨਾਮ ਨੇ। ਇਹਨਾਂ ਤਿੰਨਾਂ ਚੋਂ ਅਗਰ ਤਜਰਬੇ 'ਚ ਦੇਖੀਏ, ਇਕਬਾਲ ਸਿੰਘ ਝੁੰਦਾ ਔਰ ਮਨਪ੍ਰੀਤ ਇਆਲੀ, ਮਨਪ੍ਰੀਤ ਇਆਲੀ ਵੀ ਤੀਜੀ ਵਾਰ ਦਾ MLA ਹੈ ਔਰ ਖਜ਼ਾਨਾ ਮੰਤਰੀ ਪਰਮਿੰਦਰ ਢੀਂਡਸਾ ਹੈ ਔਰ ਇਕਬਾਲ ਸਿੰਘ ਝੁੰਦਾ ਬਹੁਤ ਤਜਰਬੇਕਾਰ ਨੇ, ਝੁੰਦਾ ਕਮੇਟੀ ਔਰ ਪੰਜ ਮੈਂਬਰੀ ਕਮੇਟੀ ਚਲਾਈ ਹੈ। ਇਹਨਾਂ ਤਿੰਨਾਂ ਚਿਹਰਿਆਂ ਦੇ ਵਿੱਚੋਂ ਇੱਕ ਚਿਹਰਾ ਬਤੌਰ ਮੁੱਖ ਮੰਤਰੀ ਦੇਣਾ ਪੈਣਾ ਹੈ ਅੱਜ, ਕਿਉਂਕਿ akali dal ਬਤੌਰ akali dal ਉਸ ਤਰ੍ਹਾਂ ਨਾਲ ਸੰਗਠਿਤ ਨਹੀਂ ਹੈ ਕੋਈ ਵੀ ਪਾਰਟੀ। ਹੁਣ sukhbir badal ਦਾ ਤਾਂ ਤੈਅ ਹੀ ਹੈ ਨਾ ਕਿ sukhbir badal ਮੁੱਖ ਮੰਤਰੀ ਦਾ ਚਿਹਰਾ ਹੈ। ਕੀ ਸਾਰੇ Punjabi sukhbir badal ਨੂੰ ਮੁੱਖ ਮੰਤਰੀ ਦਾ ਚਿਹਰਾ ਮੰਨ ਲੈਣਗੇ? ਅਗਰ ਮੰਨਦੇ ਹੁੰਦੇ ਤੇ ਜ਼ਿਲ੍ਹਾ ਪ੍ਰੀਸ਼ਦ ਚ sukhbir badal ਘੱਟੋ ਘੱਟ ਦੂਜੇ ਨੰਬਰ ਤੇ ਹੁੰਦਾ ਕਾਂਗਰਸ ਤੋਂ ਅੱਗੇ, ਉਹ ਨਹੀਂ ਹੋਇਆ। ਸੋ ਮਨਪ੍ਰੀਤ ਇਆਲੀ ਜਾਂ ਇਕਬਾਲ ਝੁੰਦਾ ਜਾਂ ਪਰਮਿੰਦਰ ਢੀਂਡਸਾ, ਇੱਕ ਚਿਹਰਾ ਮੁੱਖ ਮੰਤਰੀ ਦਾ ਦੇਣਾ ਪਏਗਾ। ਇਆਲੀ ਸਾਹਿਬ ਮੰਨਦੇ ਐ ਮੁੱਖ ਮੰਤਰੀ ਚਿਹਰੇ ਨੂੰ, ਨਹੀਂ ਮੰਨਦੇ, ਉਹ ਬਾਅਦ ਦੀਆਂ ਗੱਲਾਂ ਨੇ। ਝੁੰਦਾ ਸਾਹਿਬ ਮੰਨਦੇ ਐ, ਪਰਮਿੰਦਰ ਢੀਂਡਸਾ ਮੰਨਦਾ ਨਹੀਂ ਮੰਨਦਾ, ਬਾਅਦ ਦੀਆਂ ਗੱਲਾਂ ਨੇ। ਪਰ ਇੱਕ ਲਾਈਨ ਦਾ ਏਜੰਡਾ ਇਹਨਾਂ ਨੂੰ ਇਹ ਤੈਅ ਕਰਨਾ ਪੈਣਾ ਕਿ ਇਹ ਸਾਡਾ ਮੁੱਖ ਮੰਤਰੀ ਦਾ ਚਿਹਰਾ ਹੈ, ਤਾਂ ਕਿ punjab ਦੇ ਲੋਕ ਹੁਣ ਅਗਰ ਮਨਪ੍ਰੀਤ ਇਆਲੀ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਐਲਾਨ ਦਿੱਤਾ ਜਾਂਦਾ ਹੈ ਤੇ punjab ਦੇ panthak ਹਲਕਿਆਂ 'ਚ ਏਕਤਾ ਦੀ ਸੰਭਾਵਨਾ ਵਧੇਗੀ, ਅੰਮ੍ਰਿਤਪਾਲ singh ਦੀ ਧਿਰ ਨਾਲ ਆ ਸਕਦੀ ਹੈ ਔਰ ਇਹ ਫੈਸਲੇ ਵਕਤ ਰਹਿੰਦੇ ਕਰਨੇ ਪੈਣਗੇ। ਅਗਰ 26 'ਚ ਇਹ ਫੈਸਲੇ ਨਹੀਂ ਹੁੰਦੇ, 26 ਦੇ ਪਹਿਲੇ 3-4 ਮਹੀਨਿਆਂ 'ਚ, ਮਾਰਚ ਅਪ੍ਰੈਲ ਤੱਕ, ਫੇਰ ਬੜਾ ਔਖਾ ਹੋ ਜਾਣਾ ਹੈ punjab 'ਚ panthak ਸਰਕਾਰ ਦਾ ਸੁਪਨਾ, ਕਿਉਂਕਿ ਫੇਰ ਇਹ ਸਥਿਤੀਆਂ ਆਊਟ ਆਫ ਕੰਟਰੋਲ ਵੀ ਹੋ ਸਕਦੀਆਂ ਨੇ, ਕਿਉਂਕਿ ਭਰੋਸਾ ਲੋਕਾਂ ਦਾ ਅਗਰ ਨਾ ਬਣਿਆ ਕਿ ਇਹ ਸਰਕਾਰ ਬਣਾ ਸਕਦੇ ਨੇ, ਇਹ ਇਕੱਠੇ ਰਹਿ ਸਕਦੇ ਨੇ, ਇਕੱਠੇ ਹੋ ਕੇ ਚੱਲ ਸਕਦੇ ਨੇ, ਇਹ ਮੁੱਖ ਮੰਤਰੀ ਦਾ ਚਿਹਰਾ ਦੇ ਸਕਦੇ ਨੇ, ਤੇ ਫਿਰ ਇਹ ਗੱਲ ਵੱਸੋਂ ਬਾਹਰ ਹੋ ਸਕਦੀ ਹੈ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।